ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿੱਚ ਦੇਰ ਸ਼ਾਮ ਹੋਈ ਅਲੋਕਿਕ ਆਤਿਸ਼ਬਾਜ਼ੀ। ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਆਤਿਸ਼ਬਾਜ਼ੀ ਦਾ ਦ੍ਰਿਸ਼ ਦੇਖਣ। ਸਿੱਖਾਂ ਦੇ ਪੰਜਵੇਂ ਗੁਰੂ ਤੇ ਸ਼ਹੀਦਾਂ ਦੇ ਸਰਤਾਜ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਗੁਰਪੁਰਬ ਮੌਕੇ ਸਵੇਰ ਤੋਂ ਹੀ ਸੰਗਤਾਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਪਹੁੰਚ ਰਹੀਆਂ ਸਨ ਤੇ ਸੰਗਤਾਂ ਵੱਲੋਂ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਬਾਣੀ ਕੀਰਤਨ ਵੀ ਸਰਵਣ ਕੀਤਾ ਜਾ ਰਿਹਾ ਹੈ। ਉੱਥੇ ਹੀ ਦੇਰ ਸ਼ਾਮ ਰਹਿਰਾਸ ਦੇ ਪਾਠ ਤੋਂ ਬਾਅਦ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਸੰਗਤਾਂ ਵੱਲੋਂ ਸੁੰਦਰ ਦੀਪਮਾਲਾ ਕੀਤੀ ਗਈ ਤੇ ਬਾਅਦ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਨਾਲ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਅਲੋਕਿਕ ਆਤਿਸ਼ਬਾਜ਼ੀ ਕੀਤੀ ਗਈ ਤੇ ਇਹ ਆਤਿਸ਼ਬਾਜ਼ੀ ਦੇਖਣ ਲਈ ਦੂਰੋਂ ਦੂਰੋਂ ਸੰਗਤਾਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਪਹੁੰਚੀਆਂ। ਸੰਗਤਾਂ ਵੱਲੋਂ ਇਹ ਆਤਿਸ਼ਬਾਜ਼ੀ ਦਾ ਨਜ਼ਾਰਾ ਆਪਣੇ ਮੋਬਾਈਲ ਫੋਨਾਂ ਦੇ ਵਿੱਚ ਵੀ ਕੈਦ ਕੀਤਾ ਗਿਆ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਸੰਗਤਾਂ ਨੇ ਦੱਸਿਆ ਕਿ ਅੱਜ ਉਹ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਆਏ ਹਨ ਅਤੇ ਅੱਜ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਗੁਰਪੁਰਬ ਵੀ ਹੈ ਤੇ ਅੱਜ ਦੇ ਦਿਨ ਉਹਨਾਂ ਨੇ ਦਰਬਾਰ ਸਾਹਿਬ ਵਿੱਚ ਸੁੰਦਰ ਆਤਿਸ਼ਬਾਜ਼ੀ ਦਾ ਦ੍ਰਿਸ਼ ਦੇਖਿਆ। ਉਹਨਾਂ ਕਿਹਾ ਕਿ ਸੱਚਖੰਡ ਸ਼੍ਰੀ ਦਰਬਾਰ ਸਾਹਿਬ 'ਚ ਨਤਮਸਤਕ ਹੋ ਕੇ ਉਹਨਾਂ ਦੇ ਮਨ ਨੂੰ ਬੜੀ ਸ਼ਾਂਤੀ ਮਿਲੀ ਹੈ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਗੁਰੂ ਦੇ ਦੱਸੇ ਮਾਰਗ ਤੇ ਹੀ ਚੱਲਣ ਦੀ ਜ਼ਰੂਰਤ ਹੈ।
ਵੇਲੇ ਦੇ ਮੁਲਕ ਰਾਜ ਦੇ ਜ਼ੁਲਮ ਨੂੰ ਦਾ ਸਾਹਮਣਾ ਜਿਹੜਾ ਕੀਤਾ ਜਿੱਤ ਕੇ ਗਏ ਸਨ।
ਬਹੁਤ ਆਨੰਦਮਈ ਦਿਨ ਜੀ ਅੱਜ, ਬਹੁਤ ਸ਼ੁਕਰਾਨਾ ਗੁਰੂ ਮਹਾਰਾਜ ਦਾ, ਸਾਨੂੰ ਅੱਜ ਇਹ ਇਸ ਦਿਨ 'ਤੇ ਦਰਸ਼ਨ ਹੋਏ ਗੁਰੂ ਮਹਾਰਾਜ ਦੇ।
ਇਹੀ ਉਹਨਾਂ ਦੀ ਕੁਰਬਾਨੀ ਸਦਕਾ ਹੀ ਹੈ ਕਿ ਅੱਜ ਹਿੰਦੁਸਤਾਨ ਹਿੰਦੁਸਤਾਨ ਹੈ। ਔਰ ਜਿਹੜਾ ਸਟਰਗਲ, ਜਿਹੜੀ ਸਾਡੀ ਆਜ਼ਾਦੀ ਦੀ ਸਟਰਗਲ ਵੀ ਹੈ ਨਾ, ਉਹ
ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਜੀ ਲੁਧਿਆਣੇ ਤੋਂ ਆਏ ਹਾਂ।
ਇਹਨਾਂ ਦੀ ਸ਼ਾਂਤਮਈ ਜੋ ਇਹਨਾਂ ਦਾ ਤਰੀਕਾ ਸੀਗਾ, ਉਹਦੇ ਤੋਂ ਲਿੱਤੀ ਗਈ ਸੋਧ ਹੈਗੀ।
ਸਪੈਸ਼ਲ ਤੌਰ ਤੇ ਆਏ ਵੇਖਣ ਵਾਸਤੇ ਕਿ ਅੱਜ ਅਚਾਨਕ ਹੀ ਦਰਸ਼ਨ ਹੋਏ?
ਨਹੀਂ ਜੀ, ਇਹ ਗੁਰੂ ਮਹਾਰਾਜ ਦੀ ਕਿਰਪਾ ਸੀ, ਅਚਾਨਕ ਹੀ ਹੋ ਗਿਆ ਅੱਜ।
ਤੇ ਕਿਸ ਤਰ੍ਹਾਂ ਦਾ ਨਜ਼ਾਰਾ ਲੱਗਾ ਜੀ ਆਤਿਸ਼ਬਾਜ਼ੀ ਅੰਦਰ?
ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗਾ, ਪਰਾਂ ਛੱਡ ਕੇ, ਡਰੱਗਸ ਵਗੈਰਾ ਨੂੰ ਛੱਡ ਕੇ
ਬਿਆਨ ਤੋਂ ਪਰੇ ਜੀ, ਬਿਆਨ ਨਹੀਂ ਕੀਤਾ ਜਾ ਸਕਦਾ। ਗੁਰੂ ਮਹਾਰਾਜ ਦਰਸ਼ਨ ਤੇ ਨਜ਼ਾਰਾ ਜੋ ਅਲੌਕਿਕ ਨਜ਼ਾਰਾ ਸੀਗਾ, ਬਹੁਤ ਆਨੰਦਮਈ ਨਜ਼ਾਰਾ ਸੀਗਾ।
ਧਾਰੀ ਬਣੋ, ਕਦਮਿਆਂ ਦੇ ਉੱਤੇ ਚੱਲੋ ਤੇ ਸਾਰਿਆਂ ਦਾ ਭਲਾ ਹੈ।
ਕਿੰਨਾ ਕੁ ਸਕੂਨ ਮਿਲਦਾ ਅੰਦਰ ਗੁਰਬਾਣੀ ਸੁਣ ਕੇ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦਰਸ਼ਨ ਕਰਕੇ?
ਆਤਿਸ਼ਬਾਜ਼ੀ ਦੇਖ ਕੇ ਮਨ ਨੂੰ ਆਨੰਦ ਵੀ ਆਉਂਦਾ ਹੈ, ਖੁਸ਼ੀ ਵੀ ਹੁੰਦੀ ਹੈ ਔਰ ਇੱਕ ਮਨ ਦਾ ਮਹਿਸੂਸ ਵੀ ਹੁੰਦਾ ਕਿ ਅਸੀਂ ਜਿਹੜਾ ਦੇਖ ਰਹੇ ਹਾਂ ਇਹ ਕਿਸ ਸਦਕਾ ਹੈਗਾ ਔਰ ਕਿਹਨਾਂ ਕਰਕੇ ਹੈਗਾ।
ਮਹਾਰਾਜ ਸਕੂਨ ਤਾਂ ਮੈਂ ਕਹਿੰਦਾ ਆਨੰਦ ਹੀ ਆਨੰਦ ਹੈ, ਬੜਾ ਬਿਆਨ ਮੈਂ ਕਰ ਨਹੀਂ ਸਕਦਾ। ਮੇਰੀ ਇੱਕ ਨਾ ਸੋਚ ਹੈਗੀ ਹੈ, ਇਹ ਸੋਚ ਇਹ ਹੈ, ਆਪਾਂ ਜਿੰਨਾ ਸ਼ੁਕਰਾਨਾ ਕਰ ਲਈਏ ਵਾਹਿਗੁਰੂ ਜੀ ਦਾ ਬਹੁਤ ਥੋੜ੍ਹਾ ਏ। ਹਰ ਸਵਾਸ ਨਾਲ ਸ਼ੁਕਰਾਨਾ ਕਰਦੇ ਰਹੋ। ਆਪਾਂ ਦਿਨੇ ਪਾਠ ਇੱਕ ਵਾਰ ਨਹੀਂ ਕਰ ਪਾਉਂਦੇ ਹੈ ਨਾ, ਅਤੇ ਆਪਾਂ ਇੱਕ ਡੇਲੀ ਪਾਠ ਕਰ ਸਕਦੇ ਹਾਂ। ਕਿਸ ਤਰੀਕੇ ਨਾਲ, ਕਿਸ ਤਰ੍ਹਾਂ ਜੋ ਆਪਾਂ ਬੰਦੇ ਕਿੰਨੇ ਦਿਨ ਮਿਲਦੇ ਨੇ। ਹਾਂਜੀ ਵੀਰ ਜੀ, ਕੀ ਹਾਲ ਚਾਲ ਹੈ? ਠੀਕ ਹੈ। ਕਈ ਫੋਨ ਆਉਂਦਾ, ਹਾਂਜੀ ਵੀਰ ਜੀ ਕੀ ਹਾਲ ਚਾਲ ਹੈ ਫੋਨ 'ਤੇ, ਠੀਕ ਹੈ। ਸਾਡਾ ਜਵਾਬ ਕੀ ਹੁੰਦਾ ਬਹੁਤਾ? ਵਧੀਆ ਜੀ, ਠੀਕ ਹੈ ਜੀ। ਮੈਂ ਕਹਿੰਦਾ ਆਪਾਂ ਚੇਂਜ ਕਰ ਦਈਏ। ਆਪਾਂ ਕਰਨਾ ਕੀ, ਕੁਛ ਨਹੀਂ ਕਰਨਾ। ਸਾਨੂੰ ਬੰਦੇ ਨੇ ਪੁੱਛਿਆ ਕੀ ਹਾਲ ਚਾਲ ਹੈ ਜੀ, ਆਪਾਂ ਕਹਿੰਦਾ ਵਾਹਿਗੁਰੂ ਦਾ ਸ਼ੁਕਰ ਹੈ ਜੀ, ਹੈ ਨਾ। ਸਾਨੂੰ ਦਿਨੇ ਕਿੰਨੇ ਬੰਦੇ ਮਿਲੇ, ਜਦੋਂ ਸ਼ੁਕਰਾਨਾ ਕਰਾਂਗੇ ਨਾ, ਤੁਸੀਂ ਦੇਖਿਓ ਆਟੋਮੈਟਿਕ ਤੁਹਾਡੀਆਂ ਗੱਲਾਂ, ਚਿਹਰਾ ਖਿੜੇਗਾ ਇਹ, ਹੈ ਨਾ? ਤੁਹਾਨੂੰ ਆਨੰਦ ਆਏਗਾ, ਸਕੂਨ ਮਿਲੇਗਾ ਅੰਦਰ। ਇਸ ਤਰ੍ਹਾਂ ਫੋਨ ਆਉਂਦਾ ਤੁਹਾਨੂੰ, ਹੋਰ ਵੀਰ ਜੀ, ਭਾਵੇਂ ਕੋਈ ਝੂਠਾ ਭਾਵੇਂ ਸੱਚਾ ਹੀ ਪੁੱਛੇ, ਹੈ ਨਾ, ਹਾਲ ਚਾਲ ਹੈ, ਹਾਂਜੀ ਵੀਰ ਜੀ ਕੀ ਹਾਲ ਚਾਲ ਹੈ ਨਾ, ਤੇ ਆਪਾਂ ਜਵਾਬ ਇਹੀ ਹੋਵੇ, ਵਾਹਿਗੁਰੂ ਜੀ ਦਾ ਸ਼ੁਕਰ ਹੈ ਜੀ। ਵਾਕਈ ਰੀਅਲਟੀ ਸ਼ੁਕਰਾਨਾ ਕਰੀਏ ਨਾ, ਮੈਨੂੰ ਬਹੁਤ ਕੁਛ ਮਿਲਿਆ ਵਾਹਿਗੁਰੂ ਦਾ ਸ਼ੁਕਰਾਨੇ ਕਰਨ ਨਾਲ ਹੀ ਇੱਕ।
ਅੱਜ ਸ਼ਹੀਦਾਂ ਦੇ ਸਰਤਾਜ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਗੁਰਪੁਰਬ ਮਨਾਇਆ ਗਿਆ ਹੈ, ਉਸ ਨੂੰ ਅਲੌਕਿਕ ਆਨੰਦ ਮਹਿਸੂਸ ਹੋਇਆ ਜਿਸ ਲਈ ਅਸੀਂ ਹਰਿਮੰਦਰ ਸਾਹਿਬ ਦੇ ਅੰਦਰ ਆਤਿਸ਼ਬਾਜ਼ੀ ਵੀ ਦੇਖੀ ਹੈ ਅਤੇ ਗੁਰੂ ਜੀ ਦੀ ਕੁਰਬਾਨੀ ਵੀ ਯਾਦ ਆਉਂਦੀ ਹੈ ਕਿ ਕਿਸ ਤਰ੍ਹਾਂ ਉਹਨੇ ਤੱਤੀ ਲੋਅ ਦੇ ਉੱਤੇ ਬੈਠ ਕੇ ਜ਼ੁਲਮ ਦਾ ਟਾਕਰਾ ਕੀਤਾ। ਉਸ ਵੇਲੇ ਦੇ ਉਹਨਾਂ ਦੀ ਸਿਰਫ ਇਸ ਕੁਰਬਾਨੀ ਸਦਕਾ ਹੀ ਹੈ ਕਿ ਅੱਜ ਹਿੰਦੁਸਤਾਨ ਜਿਹੜਾ ਹੈ, ਹਿੰਦੂ ਔਰ ਹਿੰਦੁਸਤਾਨ ਜਿਹੜਾ ਹੈ ਉਹ ਹੈ, ਨਹੀਂ ਤਾਂ ਮੁਗਲ ਰਾਜ ਨੂੰ ਮੁਕਾਬਲਾ ਦੇਣ ਵਾਸਤੇ ਉਹਨਾਂ ਤੋਂ ਬਿਹਤਰ ਹੋਰ ਕੋਈ ਨਹੀਂ ਸੀ ਹੋ ਸਕਦਾ। ਜੋ ਉਹਨਾਂ ਨੇ ਉਸ ਵੇਲੇ ਦੀ ਕੁਰਬਾਨੀ ਕੀਤੀ ਹੈ, ਉਸ ਕੁਰਬਾਨੀ ਨੂੰ ਨਾ ਭੁੱਲਿਆ ਜਾ ਸਕਦਾ ਅਤੇ ਨਾ ਕੋਈ ਉਸ ਨੂੰ ਛੱਡ ਸਕਦਾ। ਅੱਜ ਜੇਕਰ ਸਾਰਾ ਸਮਾਜ, ਸਾਰਾ ਹਿੰਦੁਸਤਾਨ ਉਹਨਾਂ ਦਾ ਰਿਣੀ ਹੈ, ਉਹਨਾਂ ਦਾ ਸ਼ੁਕਰਗੁਜ਼ਾਰ ਹੈ ਕਿ ਉਹਨਾਂ ਦੀ ਕੁਰਬਾਨੀ ਸਦਕਾ ਅੱਜ ਹਿੰਦੁਸਤਾਨ ਹਿੰਦੁਸਤਾਨ ਹੈ। ਦੇਖੋ, ਦਰਬਾਰ ਸਾਹਿਬ ਦੇ ਅੰਦਰ ਜਿਸ ਤਰ੍ਹਾਂ ਦੇ ਆਤਿਸ਼ਬਾਜ਼ੀ ਜੋ ਨਜ਼ਾਰਾ ਹੈ ਉਹ ਅਲੌਕਿਕ ਹੀ ਹੈ, ਉਹਦਾ ਆਪਣਾ ਇੱਕ ਆਨੰਦ ਹੈ ਉਸ ਚੀਜ਼ ਦਾ। ਔਰ ਉਸ ਦੇ ਨਾਲ ਇਹ ਵੀ ਮਹਿਸੂਸ ਹੁੰਦਾ ਕਿ ਆਤਿਸ਼ਬਾਜ਼ੀ ਕਿਉਂ ਹੋ ਰਹੀ ਹੈ, ਅੱਜ ਕਿਹਨਾਂ ਦਾ ਜਨਮ ਦਿਨ ਹੈ। ਅੱਜ ਅਸੀਂ ਉਹਨਾਂ ਨੂੰ ਵੀ ਯਾਦ ਕਰ ਰਹੇ ਹਾਂ ਕਿ ਉਹਨਾਂ ਦੇ ਕਾਰਨ ਹੀ ਅੱਜ ਅਸੀਂ ਇਹ ਗੁਰਪੁਰਬ ਮਨਾ ਰਹੇ ਹਾਂ ਔਰ ਉਹਨਾਂ ਦੇ ਕਾਰਨ ਹੀ ਅੱਜ ਸਾਡਾ ਹਿੰਦੁਸਤਾਨ।
ਬਹੁਤ ਵਧੀਆ ਲੱਗਾ ਭਾਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਆ ਕੇ ਬੜਾ ਆਨੰਦ ਪ੍ਰਾਪਤ ਹੋਇਆ, ਬੜਾ ਆਨੰਦ ਆਇਆ, ਆਤਿਸ਼ਬਾਜ਼ੀ ਸੁਣ ਵੇਖ ਕੇ ਬਹੁਤ ਅੱਛਾ ਲੱਗਿਆ।
ਜੀ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਪ੍ਰਕਾਸ਼ ਪੁਰਬ ਅੱਜ ਮਨਾਇਆ ਗਿਆ, ਸਮੁੱਚੀ ਸਿੱਖ ਸੰਗਤ ਵੱਲੋਂ ਅਲੌਕਿਕ ਆਤਿਸ਼ਬਾਜ਼ੀ ਹੋਈ ਹੈ, ਕਿਵੇਂ ਦਾ ਮਨ ਨੂੰ ਸਕੂਨ ਮਿਲਦਾ ਹੈ?
ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ ਜੀ।
ਹਾਂਜੀ।
ਗੁਰੂ ਰਾਮਦਾਸ ਜੀ ਦੇ ਘਰ 'ਚ ਆ ਕੇ ਬੜੀ ਸ਼ਾਂਤੀ ਮਿਲਦੀ। ਗੁਰੂ ਰਾਮਦਾਸ ਜੀ ਦੇ ਘਰ ਆ ਕੇ ਗੁਰਸਿੱਖੀ ਜੀਵਨ ਅਪਣਾਉਣਾ ਚਾਹੀਦਾ, ਅੰਮ੍ਰਿਤਧਾਰੀ ਹੋਣਾ ਚਾਹੀਦਾ।
Theth Punjabi ਟੀਵੀ ਲਈ ਨਰਿੰਦਰ ਸੇਠੀ, ਅੰਮ੍ਰਿਤਸਰ।